ਇੱਧਰ ਵੀ ਖਾਣ ਪੀਣ ਦੀ ਕਾਫੀ ਸ਼ਾਪਸ ਲੱਗੀਆਂ ਹੋਈਆਂ, ਆਈਸਕ੍ਰੀਮ ਦੀ, ਬਰਗਰ ਦੀ, ਟਿੱਕੀ, ਨਿਊਡਲ। ਲੋ ਜੀ, ਇੱਧਰ ਵੀ ਦੇਖੋ ਜੀ। ਲੋ ਜੀ ਸੰਗਤ, ਇੱਧਰ ਦੁਕਾਨਾਂ ਲੱਗੀਆਂ, ਸੇਲ ਲੱਗੀ ਹੋਈ ਆ 50-50 ਰੁਪਏ, 100-100 ਰੁਪਏ ਦੀਆਂ। ਤੇ ਆਹ ਬੜੇ ਖਤਰਨਾਕ ਝੂਲੇ ਆ ਜੀ। ਤੇ ਇਹ ਝੂਲਾ ਦੇਖੋ, ਬਿਲਕੁਲ ਐਂ ਸਿੱਧਾ ਖੜਾ ਕਰ ਦਿੰਦੇ ਆ। ਇਹ ਵੀ ਬੜਾ ਖਤਰਨਾਕ ਝੂਲਾ। ਤੇ ਲੋ ਜੀ, ਇੱਧਰ ਦੇਖੋ ਜਲੇਬੀਆਂ ਬਣਦੀਆਂ ਪਈਆਂ ਸੰਗਤ ਜੀ, ਛਕੋ ਜਲੇਬੀਆਂ ਜੀ। ਲੋ ਜੀ, ਇੱਧਰ ਮਠਾਈਆਂ। ਲੋ ਜੀ ਸੰਗਤ ਜੀ। ਜੀ ਸੰਗਤ ਜੀ, ਪੁੱਜ ਗਏ ਜੀ ਆਪਾਂ ਮਾਤਾ ਦੇ ਦਰਬਾਰ ਦੇ ਲਾਗੇ ਤੇ 78ਵਾਂ ਇਤਿਹਾਸਕ ਮੇਲਾ ਮਾਤਾ ਭੱਦਰਕਾਲੀ ਜੀ ਦਾ। ਚਲੋ ਤੁਹਾਨੂੰ ਅੱਗੇ ਜਾ ਕੇ ਦਰਸ਼ਨ ਕਰਾਉਂਦੇ ਆ, ਇੱਥੋਂ ਐਂਟਰੀ ਗੇਟ ਕਰਦੇ ਆ। ਤੇ ਲੋ ਜੀ ਸੰਗਤ ਜੀ, ਬਿਲਕੁਲ ਰੋਡ ਦੇ ਉੱਤੇ ਹੀ ਆ। ਤੇ ਚਲੋ ਅੰਦਰ ਚੱਲਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਲੋ ਜੀ ਗਾਇਸ, ਅੱਜ ਦਾ ਵਲੌਗ ਸ਼ੁਰੂ ਕਰਨ ਜਾ ਰਹੇ ਹਾਂ। ਲੋ ਜੀ, ਅੱਜ ਆਪਾਂ ਆਏ ਆ ਮੇਲੇ ਤੇ। ਕਹਿੰਦੇ ਨੇ ਕਿੱਥੇ ਮੇਲੇ ਤੇ ਪੁੱਜਿਆ। ਅੱਜ ਆਪਾਂ ਆਏ ਆ ਜੀ ਕਪੂਰਥਲੇ ਮਾਤਾ ਭੱਦਰਕਾਲੀ ਮੇਲਾ, ਜੋ ਕਿ ਬਹੁਤ ਹੀ ਮਸ਼ਹੂਰ ਮੇਲਾ, 78ਵਾਂ ਮੇਲਾ ਵਾ। ਤਾਂ ਅੱਜ ਮੇਲੇ ਦੇ ਦਰਸ਼ਨ ਕਰਾਵਾਂਗੇ ਤੇ ਮਾਤਾ ਰਾਣੀ ਦੇ ਦਰਸ਼ਨ ਕਰਾਵਾਂਗੇ। ਐ ਵੀਡੀਓ ਬਣੇ ਹੋ, ਚੈਨਲ ਤੇ ਨਵਾਂ ਕੋਈ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਵੱਧ ਤੋਂ ਸ਼ੇਅਰ ਕਰ ਦਿਓ ਤੇ ਇੱਧਰ ਇਹ ਵੀਡੀਓ ਦੇਖਣ ਵਾਸਤੇ। ਚਲੋ ਜੀ, ਹੁਣ ਚੱਲਦੇ ਆ, ਨਾਲ ਨਾਲ ਤੁਹਾਨੂੰ ਦਰਸ਼ਨ, ਨਾਲ ਤੁਹਾਨੂੰ ਦਿਖਾਉਂਦੇ ਆ ਮੇਲਾ। ਓਏ ਸੰਗਤ ਜੀ, ਸਾਹਮਣੇ ਦੇਖੋ ਮਾਤਾ ਭੱਦਰਕਾਲੀ ਦਾ ਦਰਬਾਰ ਆ ਜੀ। ਤੇ ਇਧਰੋਂ ਦੀ ਚਲੋ ਗੇਟ ਲੱਗਾ ਤਾਂ ਦੂਸਰੇ ਪਾਸੇ ਐਂਟਰੀ ਕਰਾਉਨੇ ਆ। ਉਹ ਉਧਰਲੀ ਸਾਈਡ ਐਂਟਰੀ ਆ, ਉਹਦੀ ਐਂਟਰੀ ਤੋਂ ਸਜਾਇਆ ਪੂਰਾ ਗੇਟ ਫੁੱਲਾਂ ਦੇ ਨਾਲ। ਤੇ ਚਲੋ ਪਹਿਲਾਂ ਅੰਦਰ ਜਾਂਦੇ, ਤੁਹਾਨੂੰ ਦਰਸ਼ਨ ਕਰਾਉਨੇ ਆ ਜੀ। ਤੇ ਮੰਦਿਰ ਦੇ ਬਿਲਕੁਲ ਸਾਹਮਣੇ ਇੱਥੇ ਦੁਕਾਨਾਂ ਲੱਗੀਆਂ ਤਾਂ ਆਪਾਂ ਇੱਥੇ ਆਪਣੀ ਬਾਈਕ ਖੜੀ ਕਰ ਲਈ ਆ, ਨਾਲ ਹੈਲਮਟ। ਤੇ ਚਲੋ ਹੁਣ ਆਪਾਂ ਅੰਦਰ ਚੱਲਦੇ ਆ। ਇੱਧਰ ਦੇਖੋ ਜਲ ਸੇਵਾ ਲੱਗੀ ਹੋਈ ਆ। ਦੇਖੋ ਦਰਬਾਰ ਕਿੰਨਾ ਸੋਹਣਾ ਲੱਗਦਾ ਪਿਆ। ਪਹਿਲਾਂ ਆਪਾਂ ਜੋੜੇ ਜਮ੍ਹਾਂ ਕਰਾ ਲਈਏ, ਫਿਰ ਅੰਦਰ ਚੱਲਦੇ ਆਂ। ਤੇ ਜੋੜੇ ਆਪਾਂ ਇੱਥੋਂ ਜਮ੍ਹਾਂ ਕਰਾਤੇ, ਹੁਣ ਆਪਾਂ ਚੱਲਦੇ ਅੰਦਰ ਤੇ ਅੰਦਰ ਦਰਸ਼ਨ ਕਰਦੇ ਆਂ। ਚਲੋ ਮਹਾਮਾਈ ਕਿਰਪਾ ਕਰਿਓ।
ਸਾਡੀ ਪਹਿਚਾਨ, ਉਹ ਮੇਰੀ ਪਹਿਚਾਨ, ਸਾਡੀ ਭੱਦਰਕਾਲੀ, ਉਹ ਸਾਡੀ ਸਾਡੀ ਭੱਦਰਕਾਲੀ, ਉਹ ਸਾਡੀ ਪਹਿਚਾਨ।
ਓਏ ਸੰਗਤ ਜੀ।
ਉਹ ਸਾਡੀ ਪਹਿਚਾਨ।
ਉਹ ਸਾਡੀ ਪਹਿਚਾਨ ਸਾਡੀ, ਸਾਡੀ ਪਹਿਚਾਨ ਸਾਡੀ, ਉਹ ਮੇਰੀ ਪਹਿਚਾਨ ਮੇਰੀ। ਜਰਾ ਖੜੇ ਹੋ ਕੇ ਨੱਚ ਕੇ ਕਹਿ ਸਾਰੇ ਜਿਹੜੇ ਨਾਲ ਆ ਦੇਖ ਲਓ, ਜਿਹੜੇ ਨੱਚਣਾ ਸੀ ਪਿੱਛੇ ਆ ਗਏ। ਜਿਹੜੀ ਭੱਦਰਕਾਲੀ ਨੂੰ ਮੰਨਦੇ ਹੋ ਆ ਗਈ, ਆ ਜਾਓ ਵੀ।
ਚਲੋ ਇਹ ਸੰਗਤ ਜੀ, ਕਰੋ ਦਰਸ਼ਨ।
ਦਰਬਾਰ ਭੱਦਰਕਾਲੀ ਦੇ ਹਾਜ਼ਰੀਆਂ ਲਾਉਣ।
ਤੇ ਲੋ ਜੀ ਸੰਗਤ ਜੀ, ਹੁਣ ਤੁਹਾਨੂੰ ਮਾਤਾ ਰਾਣੀ ਦੇ ਦਰਸ਼ਨ ਕਰਾਉਨੇ ਆ। ਤੇ ਲੋ ਜੀ ਸੰਗਤ ਜੀ, ਕਰੋ ਮਾਤਾ ਭੱਦਰਕਾਲੀ ਜੀ ਦੇ ਦਰਸ਼ਨ। ਤੇ ਕਾਫੀ ਸੰਗਤਾਂ ਆ ਰਹੀਆਂ, ਦੇਖੋ ਜੀ, ਕਰੋ ਦਰਸ਼ਨ। ਸੰਗਤਾਂ ਮੱਥਾ ਟੇਕ ਰਹੀਆਂ ਤੇ ਮਾਤਾ ਰਾਣੀ ਦਾ ਦਰਬਾਰ ਬਹੁਤ ਸੋਹਣਾ ਸਜਾਇਆ ਹੋਇਆ, ਬਿਲਕੁਲ ਫੁੱਲਾਂ ਦੇ ਨਾਲ ਤੁਸੀਂ ਦੇਖੋ। ਤੇ ਸੰਗਤਾਂ ਦਾ ਹੌਲੀ ਹੌਲੀ ਭਾਰੀ ਇਕੱਠ ਹੋ ਰਿਹਾ ਵਾ। ਤੇ ਕਰੋ ਮਾਤਾ ਰਾਣੀ ਦੇ ਦਰਸ਼ਨ। ਤੇ I hope ਤੁਸੀਂ ਵੀ ਖੁੱਲੇ ਦਰਸ਼ਨ ਕਰ ਰਹੇ ਤੇ ਵੀਡੀਓ ਵਧੀਆ ਲੱਗੀ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰਿਓ ਕਿ ਜਿਹੜਾ ਇਸ ਦਰਬਾਰ ਤੇ ਨਹੀਂ ਆ ਸਕਿਆ ਤਾਂ ਜ਼ਰੂਰ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਤਾਂ ਉਹ ਵੀ ਦਰਸ਼ਨ ਕਰ ਸਕਣ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਤੇ ਤੁਸੀਂ ਦੇਖੋ ਕਿੰਨਾ ਸੋਹਣਾ ਸਜਾਇਆ, ਕਿੰਨਾ ਸੋਹਣਾ ਵਾ। ਤੇ ਬਹੁਤ ਹੀ ਮਨ ਨੂੰ ਖੁਸ਼ੀ ਮਿਲੀ ਤੇ ਕਾਫੀ ਵਧੀਆ ਲੱਗਾ ਮਾਤਾ ਰਾਣੀ ਦਾ ਦਰਬਾਰ। ਤੇ ਮੈਂ ਵੀ ਇੱਥੇ ਪਹਿਲੀ ਵਾਰ ਆਇਆ ਤੇ ਮੈਨੂੰ ਬੜਾ ਵਧੀਆ ਲੱਗਾ ਮਾਤਾ ਰਾਣੀ ਦੇ ਦਰਸ਼ਨ ਕਰਕੇ। ਤੇ I hope ਤੁਹਾਨੂੰ ਵੀ ਖੁੱਲੇ ਦਰਸ਼ਨ ਹੋਏ ਹੋਗੇ। ਤੇ ਚਲੋ ਹੁਣ ਚੱਲਦੇ ਆਂ, ਤੁਹਾਨੂੰ ਦਰਸ਼ਨ ਕਰਾਉਣੇ ਨਾਲ ਦੀ ਨਾਲ। ਮਾਤਾ ਰਾਣੀ ਦੇਖੋ ਕਿੰਨੀਆਂ ਸੋਹਣੀਆਂ ਮੂਰਤੀਆਂ ਉੱਥੇ ਬਣੀਆਂ ਹੋਈਆਂ ਵਾ। ਤੇ ਚਲੋ ਸੰਗਤ ਜੀ, ਇੱਧਰਲੀ ਸਾਈਡ ਪ੍ਰਸ਼ਾਦ ਮਿਲਦਾ ਪਿਆ ਵਾ।
ਸਾਡੀ ਮਾਤਾ ਭੱਦਰਕਾਲੀ ਵੈਲਫੇਅਰ ਸੁਸਾਇਟੀ ਜਿਹੜੀ ਹੈ, ਅਸੀਂ ਉਹਦੇ ਬਹੁਤ ਧੰਨਵਾਦੀ ਹਾਂ ਸਾਡੇ ਮੰਦਰ ਕਮੇਟੀ ਵਾਲਿਆਂ ਦੇ ਕਿ ਜੋ ਇਸ ਨਿਮਾਣੀ ਜਿਹੀ ਜੋਤੀ ਨੂੰ ਵਧੀਆ ਜਿੱਥੇ ਕਿਤੇ ਵੀ ਲਾਈਨ ਕਰਦੇ ਨੇ। ਕਿਸੇ ਨੂੰ ਪਾਵਰ, ਕਿਸੇ ਦੀ ਮਾਨ, ਕਿਸੇ ਨੂੰ ਕਿਸੇ ਦਾ, ਕਿਸੇ ਨੂੰ ਕਿਸੇ ਦਾ, ਕਿਸੇ ਨੂੰ ਕਿਸੇ ਦਾ। ਸਾਨੂੰ ਕਿਸੇ ਦਾ ਮਾਣ ਨਹੀਂ, ਕਿਉਂਕਿ ਸਾਡੇ ਕੰਮ ਤਾਂ ਇਹੀ ਕਰਦੀ ਹੈ। ਜਰਾ ਦੱਬ ਕੇ ਤਾੜੀ ਮਾਰ ਦਿਓ। ਜਿਹਨਾਂ ਦੇ ਕੰਮ ਮਾਤਾ ਭੱਦਰਕਾਲੀ ਕਰਦੀ ਹੈ, ਦੋਨੋਂ ਹੱਥ ਚੱਕ ਕੇ ਜਰਾ ਜ਼ੋਰ ਨਾਲ ਤਾੜੀ ਮਾਰੋ। ਕੀ ਕਹਿਣਾ? ਉਹ ਲੋਕਾਂ ਨੂੰ ਮਾਣ ਪਾਵਰਾਂ ਦਾ। ਲੋਕੀ ਕਹਿੰਦੇ ਨਾ ਸਾਡੇ ਨਾਲ ਪੰਗਾ ਨਾ ਲਈ, ਸਾਡੀ ਜੱਜ ਤੱਕ ਪਹੁੰਚ ਹੈ। ਤੇ ਮੈਂ ਕਹਿੰਦੀ ਮੇਰੇ ਨਾਲ ਬਿਲਕੁਲ ਪੰਗਾ ਨਾ ਲਈ, ਮੇਰੀ ਭੱਦਰਕਾਲੀ ਤੱਕ ਪਹੁੰਚ ਹੈ। ਜਰਾ ਤਾੜੀ ਮਾਰ ਦਿਓ। ਮੈਂ ਕੁਝ ਨਹੀਂ ਕਹਿਣਾ, ਜੋ ਕਹਿਣਾ ਉਹਨੇ ਕਹਿਣਾ। ਹੋ ਸਾਡੀ ਪਾਵਰ ਭੱਦਰਕਾਲੀ, ਆਓ ਵੀ ਜਿਨ੍ਹਾਂ ਨੂੰ ਮਾਣ ਭੱਦਰਕਾਲੀ ਤੇ ਮਾਣ ਹੈ, ਹਲਕੀ ਹਲਕੀ ਤਾੜੀ ਦੇ ਨਾਲ ਜੇ ਨੱਚ ਤੇ ਨੱਚ ਵੀ ਸਕਦੇ ਹੋ। ਹਾਂ, 1 2 1 2 3 4। ਤਾੜੀ ਦੇ ਪਲੀਜ਼। ਦੇਖੋ ਮੇਰੇ ਵੀਰ ਦੇ ਪੈਰ, ਪਰ ਮਾਤਾ ਰਾਣੀ ਦਾ ਪਿਆਰ ਦੇਖੋ। ਤਾੜੀ। ਪੈਰਾਂ ਵੱਲ ਨਹੀਂ ਨੱਚ ਸਕਦੇ ਜਿਨ੍ਹਾਂ ਦੇ ਪੈਰ ਹੈ। ਲੋਕਾਂ ਨੂੰ ਮਾਣ ਪਾਵਰਾਂ ਦਾ, ਲੋਕਾਂ ਨੂੰ ਮਾਣ ਪਾਵਰਾਂ ਦਾ, ਸਾਡੀ ਬਾਬੇ ਭੱਦਰਕਾਲੀ। ਸਾਡੀ ਬਾਬੇ ਭੱਦਰਕਾਲੀ। ਜਿੱਥੇ ਕੋਈ ਖੜਦਾ ਨਾ, ਜਿੱਥੇ ਕੋਈ ਖੜਦਾ ਨਾ, ਉੱਥੇ ਧਰਤੀ ਖੰਡੇ ਲੋਕਾਂ ਨੂੰ। ਲੋਕਾਂ ਨੂੰ ਮਾਨ ਪਾਵਰਾਂ ਦਾ। ਦੱਸਣਗੇ ਬੋਲ ਕੇ, ਦੱਸਣਗੇ, ਦੱਸਣਗੇ। ਭਾਜੀ ਵੀ ਬੜੀ ਮਸਤੀ ਚੜ੍ਹਦੀ ਭਾਜੀ, ਫਿਰ ਭੰਗੜਾ ਪਾ ਕੇ। ਲੋਕਾਂ ਨੂੰ ਮਾਣ ਪਾਵਰਾਂ ਦਾ, ਲੋਕਾਂ ਨੂੰ ਮਾਣ ਪਾਵਰਾਂ ਦਾ, ਸਾਡੀ ਪਾਵਰ ਭੱਦਰਕਾਲੀ। ਲੋਕਾਂ ਨੂੰ ਮਾਣ ਪਾਵਰਾਂ ਦਾ, ਸਾਡੀ ਪਾਵਰ ਭੱਦਰਕਾਲੀ। ਜਿੱਥੇ ਕੋਈ ਖੜਦਾ ਨਾ, ਜਿੱਥੇ ਕੋਈ ਖੜਦਾ ਲੋਕਾਂ ਨੂੰ ਮਾਣ ਪਾਵਰਾਂ ਦਾ। ਲੋਕਾਂ ਨੂੰ ਮਾਨ ਪਾਵਰਾਂ ਦਾ, ਸਾਡੇ ਬੱਬੂ ਭਾਜੀ, ਬਹੁਤ ਬਹੁਤ ਧੰਨਵਾਦ ਜੀ। ਲੋਕਾਂ ਨੂੰ
ਲੋ ਜੀ ਸੰਗਤ, ਇੱਧਰ ਦੁਕਾਨਾਂ ਲੱਗੀਆਂ, ਸੇਲ ਲੱਗੀ ਹੋਈ ਆ 50-50 ਰੁਪਏ, 100-100 ਰੁਪਏ ਦੀਆਂ। ਦੇਖੋ ਸੰਗਤ ਜੀ, ਆਹ ਮਠਿਆਈਆਂ ਦੁਕਾਨਾਂ ਲੱਗੀਆਂ, ਉਧਰਲੀ ਸਾਈਡ ਮੰਦਿਰ ਆ ਤੇ ਮੰਦਿਰ ਦਾ ਦਰਸ਼ਨ ਕਰਾਤੇ, ਹੁਣ ਤੁਹਾਨੂੰ ਮੇਲੇ ਦੇ ਦਰਸ਼ਨ ਕਰਾਉਂਦੇ ਆ। ਲੋ ਜੀ ਦੇਖੋ ਸੰਗਤ ਜੀ, 20-20 ਰੁਪਏ ਸੇਲ। ਚਲੋ ਜੀ ਸੰਗਤ ਜੀ, ਇੱਧਰ ਵੀ ਦੇਖੋ ਜੀ, ਕਾਫੀ ਦੁਕਾਨਾਂ ਲੱਗੀਆਂ ਟੌਇਸ ਵਾਲੀਆਂ, ਬਾਕੀ ਲੇਡੀ ਸਮਾਨ ਦੀਆਂ। ਲੋ ਜੀ ਸੰਗਤ ਜੀ ਦੇਖੋ ਜੀ, ਇੱਧਰ ਬੈਗ ਦੀ ਸ਼ਾਪਸ ਲੱਗੀ ਹੋਈ ਆ। ਇੱਧਰ ਵੀ ਦੇਖੋ ਭਾਂਡਿਆਂ ਦੀ ਸ਼ਾਪਸ ਵੀ ਲੱਗੀਆਂ ਹੋਈਆਂ। ਤੇ ਇੱਧਰ ਲੋ ਜੀ ਟਾਵਲ ਵਗੈਰਾ ਹੋਰ ਸਮਾਨਾਂ ਦੀ ਸ਼ਾਪਸ ਲੱਗੀਆਂ ਹੋਈਆਂ। ਤੇ 30 ਰੁਪਏ, 40 ਰੁਪਏ, 20 ਰੁਪਏ। ਲੋ ਜੀ ਕਾਫੀ ਸੇਲ ਦੀ ਦੁਕਾਨਾਂ ਲੱਗੀਆਂ ਹੋਈਆਂ। ਇੱਧਰਲੀ ਸਾਈਡ ਤੇ ਵੀ ਕਾਫੀ ਸੇਲ ਦੀ ਦੁਕਾਨਾਂ ਲੱਗੀਆਂ ਹੋਈਆਂ ਵਾ। ਆਹ ਦੇਖੋ 30 ਰੁਪਏ, 20 ਰੁਪਏ ਸੇਲ। ਕਾਫੀ ਦੁਕਾਨਾਂ ਇੱਧਰਲੀ ਸਾਈਡ ਲੱਗੀਆਂ ਹੋਈਆਂ। ਇੱਧਰਲੀ ਸਾਈਡ ਵੀ ਦੇਖੋ, ਜਦੋਂ ਬੈਗ ਵਗੈਰਾ ਹੋ ਗਏ। ਲੋ ਜੀ ਸੰਗਤ ਜੀ ਦੇਖੋ ਜੀ, ਕਾਫੀ ਕੁਝ ਦੁਕਾਨਾਂ ਲੱਗੀਆਂ, ਕਾਫੀ ਜ਼ਿਆਦਾ ਦੁਕਾਨਾਂ ਵਾ। ਤੇ ਆਹ ਦੇਖੋ 20 ਰੁਪਏ, 30 ਰੁਪਏ ਸੇਲ। ਮਾਰਚ ਮੇਲੇ ਦੀ ਸਟਾਰਟਿੰਗ ਹੀ ਆ, ਮਤਲਬ ਹੌਲੀ ਹੌਲੀ ਸ਼ਾਮ ਨੂੰ ਰਸ਼ ਪੈਣ ਲੱਗ ਪੈਂਦਾ ਵਾ। ਤੇ ਅੱਜ ਮੇਲੇ ਦਾ ਪਹਿਲਾ ਦਿਨ ਆ। ਲੋ ਸੰਗਤ ਜੀ ਦੇਖੋ ਜੀ, ਕਾਫੀ ਦੁਕਾਨਾਂ ਲੱਗੀਆਂ ਹੋਈਆਂ ਵਾ। ਤੁਹਾਨੂੰ ਝੂਲੇ ਵੀ ਦਿਖਾਉਂਦੇ ਆ ਜੀ ਸੰਗਤ ਜੀ। ਇੱਧਰ ਵੀ ਖਾਣ ਪੀਣ ਦੀ ਕਾਫੀ ਸ਼ੋਪਸ ਲੱਗੀਆਂ ਹੋਈਆਂ, ਆਈਸਕ੍ਰੀਮ ਦੀ, ਬਰਗਰ ਦੀ, ਟਿੱਕੀ, ਨਿਊਡਲ। ਲੋ ਜੀ ਇੱਧਰ ਵੀ ਦੇਖੋ ਜੀ ਗੋਲ ਗੱਫਿਆਂ ਦੀ। ਹੁਣ ਤੁਹਾਨੂੰ ਲੈ ਕੇ ਚੱਲੇ ਮੇਲੇ ਵਾਲੀ ਸਾਈਡ, ਜਿੱਥੇ ਝੂਲੇ ਲੱਗੇ ਹੋਏ ਆ। ਸਾਹਮਣੇ ਦੇਖੋ ਇਹ ਇਤਿਹਾਸਕ ਮੇਲਾ ਮਾਤਾ ਭੱਦਰਕਾਲੀ ਜੀ। ਲੋ ਜੀ ਸੰਗਤ ਜੀ ਕਰੋ ਦਰਸ਼ਨ ਜੀ। ਆ ਲੋ ਜੀ ਮੇਲਾ ਦੇਖੋ ਜੀ, ਝੂਲੇ ਲੱਗੇ ਹੋਏ ਜੀ, ਕਿਸ਼ਤੀ ਵਾਲੇ, ਡਰੈਗਨ ਵਾਲੇ। ਆ ਲੋ ਜੀ, ਆ ਲੋ ਜੀ, ਆ ਜਿਹੜਾ ਸਭ ਤੋਂ ਖਤਰਨਾਕ ਝੂਲਾ ਹੈ, ਸਿੱਧਾ ਖੜਾ ਹੋ ਜਾਂਦਾ ਵਾ। ਤੇ ਇੱਧਰਲੀ ਸਾਈਡ ਵੀ ਦੇਖੋ ਕਾਫੀ ਦੁਕਾਨਾਂ ਲੱਗੀਆਂ ਹੋਈਆਂ। ਤੇ ਇੱਧਰ ਪੀਰਾਂ ਦੀ ਵੀ ਜਗ੍ਹਾ ਲਾਗੇ।
ਲਓ ਜੀ, ਖੋਏ ਵਾਲੀ ਕੁਲਫੀ, ਖੋਏ ਵਾਲੀ ਕੁਲਫੀ, ਬਹੁਤ ਵਧੀਆ ਟੇਸਟੀ ਕੁਲਫੀ।
ਤੇ ਖੋਏ ਵਾਲੀ ਕੁਲਫੀ 20 ਰੁਪਏ ਸੇਲ। ਇੱਧਰ ਵੀ ਦੁਕਾਨਾਂ ਲੱਗੀਆਂ ਹੋਈਆਂ। ਚਲੋ ਜੀ ਸੰਗਤ ਜੀ ਦੇਖੋ ਜੀ ਮੇਲਾ ਦੇਖੋ ਸੰਗਤ ਜੀ, 20 ਰੁਪਏ, 30 ਰੁਪਏ ਸੇਲ। ਇੱਧਰ ਸਾਈਡ ਬੈਗ ਵਗੈਰਾ ਹੋਰ ਕਈ ਸਮਾਨ। ਆਹ ਦੇਖੋ ਉੱਧਰ ਵੀ ਡਰੈਗਨ ਵਾਲੀ ਰੇਲ ਗੱਡੀ, ਝੂਲਾ ਵੀ।
ਆਹ ਲਓ ਜੀ, ਚੰਡੋਲ ਦੇਖੋ ਜੀ ਸੰਗਤ ਜੀ, ਚੈੱਕ ਕਰੋ ਯਾਰ। ਆ ਵੀ ਚੱਲ ਪਈ ਆ ਕਿਸ਼ਤੀ ਵਾਲੀ। ਇਹ ਵੱਡਾ ਚੰਡੋਲ ਕਿਸ਼ਤੀ ਵਾਲਾ ਡਰੈਗਨ ਵਾਲਾ। ਆਹ ਲਓ ਜੀ, ਸਟਾਰਟ ਆ ਹੁਣ ਕੰਮ। ਇੱਧਰ ਬੱਚਿਆਂ ਵਾਸਤੇ ਵੀ ਹੈਗਾ ਰੌਂਡ ਰੌਂਡ ਵਾਲਾ। ਆਹ ਦੇਖੋ, ਆਹ ਝੂਲਾ ਵੀ ਹੈਗਾ ਬਈ। ਆਹ ਲਓ ਸੰਗਤ ਜੀ, ਦੇਖੋ ਜਰਾ, ਝੂਲੇ ਆ ਵੀ ਸਟਾਰਟ ਹੋ ਗਏ ਆ। ਤੇ ਆਹ ਦੇਖੋ ਜੀ, ਲਓ ਜੀ, ਦੇਖੋ ਜੀ ਸੰਗਤ ਜੀ, ਵਾਹ ਜੀ ਵਾਹ। ਤੇ ਆਹ ਬੜੇ ਖਤਰਨਾਕ ਝੂਲੇ ਆ ਜੀ। ਆਹ ਲਓ ਜੀ, ਕਹਿੰਦੇ ਹਰ ਵੀਡੀਓ 'ਚ ਇੱਦਾਂ ਕਹਿੰਦੇ ਆ ਕਿ ਖਤਰਾ ਝੂਲਾ, ਕਿਉਂਕਿ ਮੈਨੂੰ ਇਹ ਤੁਹਾਨੂੰ ਕਈ ਵਾਰ ਕਿੱਸਾ ਦੱਸਦੇ, ਮੈਨੂੰ ਉਹ ਖਤਰਨਾਕ ਕਿੱਸਾ ਹੋਇਆ ਸੀ। ਤੇ ਆ ਜੀ ਪਹਿਲੀ ਵਾਰ ਮੈਂ ਝੂਟਿਆ, ਉਸ ਤੋਂ ਬਾਅਦ ਮੈਂ ਕਦੇ ਨਹੀਂ ਇਹਦੇ ਵੱਲ ਮੂੰਹ ਕੀਤਾ। ਤੇ ਫਿਰ ਮੈਂ ਤੁਹਾਨੂੰ ਵੀਡੀਓ 'ਚ ਦਿਖਾਉਣਾ। ਤੇ ਕੌਣ ਕੌਣ ਇਹ ਝੂਲਾ ਜ਼ਿਆਦਾ ਪਸੰਦ ਕਰਦਾ, ਕਮੈਂਟ ਕਰਕੇ ਦੱਸਿਓ। ਕਿੰਨੇ ਕਿੰਨੇ ਝੂਲਾ ਲਿਆ, ਜ਼ਰੂਰ ਦੱਸਿਓ। ਲਓ ਜੀ, ਵੱਡਾ ਚੰਡੋਲ ਵੀ ਚੱਲ ਪਿਆ। ਇਹ ਤਾਂ ਖਾਲੀ ਇੱਧਰਲਾ, ਇੱਧਰਲੇ ਹੈਗੀਆਂ ਜਿਹੜੀਆਂ ਸੰਗਤਾਂ ਇੱਥੇ ਕਹਿੰਦੇ ਝੂਟੇ ਲੈ ਰਹੀਆਂ ਜੀ। ਆ ਵੱਡੇ ਵਾਲਾ ਡਰੈਗਨ ਵਾਲਾ ਝੂਲੇ ਦੇਖੋ ਜੀ। ਹਾਂ ਹਾਂ ਹਾਂ, ਠੀਕ ਆ, ਤੁਹਾਨੂੰ ਸੁਣਦੇ ਹੋਣੇ I think. ਚਲੋ ਜੀ, ਤੇ ਮੇਲਾ ਦੇਖੋ ਪੂਰਾ ਵਧੀਆ ਹੋਇਆ। ਛੋਟੇ ਬੱਚਿਆਂ ਵਾਸਤੇ ਜਿਵੇਂ ਕਿ ਟ੍ਰੇਨ ਵਗੈਰਾ ਹੋ ਗਈ, ਕਈ ਝੂਲੇ ਆ ਜੀ। ਤੇ ਆਹ ਲਓ ਜੀ, ਇੱਧਰਲੀ ਸਾਈਡ ਵੀ ਕਈ ਝੂਲੇ ਦੇਖੋ, ਤੁਹਾਨੂੰ ਦਿਖਾਈ ਦਿੱਤੇ ਨਾਲ ਦੀ ਨਾਲ। ਤੇ ਲੋ ਜੀ, ਇੱਧਰ ਆਈਸਕ੍ਰੀਮ ਵਗੈਰਾ ਕਈ ਕੁਛ, ਇੱਧਰ ਜੂਸ ਵਗੈਰਾ ਲੱਗੇ ਹੋਏ ਆ। ਇੱਧਰ ਵੀ ਝੂਲੇ ਲੱਗਾ ਹੋਇਆ ਵਾ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦਿਖਾਈ ਦਿੱਤਾ ਵਾ। ਤੇ ਆਹ ਦੇਖੋ ਜੀ, ਇੱਧਰਲੀ ਸਾਈਡ ਛੋਟੇ ਬੱਚਿਆਂ ਵਾਸਤੇ ਝੂਲੇ ਆਲਮੋਸਟ ਸਾਰੇ ਲੱਗੇ ਆ। ਤੇ ਇੱਧਰ ਵੀ ਦੇਖੋ ਜੀ, ਆਹ ਵੀ ਜਿਹੜਾ ਗੋਲ ਗੋਲ ਜਿਹੜਾ ਚੱਲਦਾ ਝੂਲਾ, ਆਹ ਛੋਟੇ ਬੱਚਿਆਂ ਵਾਸਤੇ ਵੀ ਕਾਰਾਂ ਕੂਰਾਂ ਹੋ ਗਈਆਂ, ਉਹ ਜੀ ਮਿੱਕੀ ਮਾਊਸ ਵਾਲੇ। ਲਓ ਜੀ, ਭੂਤ ਬੰਗਲਾ ਵੀ ਆ ਜੀ ਸੰਗਤ ਜੀ। ਤੇ ਕਾਫੀ ਝੂਲੇ ਆ ਬੱਚਿਆਂ ਵਾਸਤੇ ਹੋਰ ਸਾਰੇ ਆ ਇੱਧਰ, ਤੇ ਜੰਪਿੰਗ ਵਾਲੇ ਵੀ ਆ। ਦੇਖੋ, ਦੇਖੋ ਸੰਗਤ ਜੀ, ਮਾਹੌਲ ਚੈੱਕ ਕਰੋ ਜੀ। ਇੱਧਰ ਸਾਈਡ ਦੇਖੋ ਜੀ, ਐਰੋਪਲੇਨ ਵਾਲਾ ਝੂਲਾ ਜੀ। ਲੋ ਜੀ ਸੰਗਤ ਜੀ, ਦੇਖੋ ਜੀ, ਇੱਧਰ ਸਾਈਡ ਵੀ ਦੁਕਾਨਾਂ ਲੱਗੀਆਂ ਹੋਈਆਂ ਵਾ। ਝੂਲੇ ਦੇਖੋ ਜੀ। ਚਲੋ ਜੀ ਸੰਗਤ ਜੀ, ਦੇਖੋ ਜੀ, ਕੜਿਆਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਤੇ ਝੂਲੇ ਆਲਮੋਸਟ ਸਾਰੇ ਲੱਗੇ ਹੋਏ ਆ। ਤੇ ਇੱਧਰ ਵੀ ਸੇਲ ਵਾਲੀ ਦੁਕਾਨਾਂ ਆ। ਦੇਖੋ ਜੀ, ਝੁਮਕਿਆਂ ਦੀ ਵੀ, ਝੁਮਕੇ ਝੁਮਕੇ ਲੱਗੇ ਹੋਏ ਜੀ। ਉੱਪਰ ਦੇਖੋ ਗੁੱਡੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਨਾ। ਆਹ ਦੇਖੋ ਕਿੰਨੀ ਸੋਹਣੀਆਂ ਗੁੱਡੀਆਂ ਜੀਆਂ, ਡੋਲ। ਚਲੋ ਜੀ, ਦੇਖਦੇ ਆ। ਤੇ ਨਿਧੀ ਵਾਸਤੇ ਇੱਕ ਕਰਨੀ ਹੈ ਸ਼ਾਪਿੰਗ, ਉਹਨਾਂ ਡਾਕਟਰ ਵਾਲਾ ਸਮਾਨ ਦੇਖਣਾ ਉਹਦੇ ਲਈ। ਇੱਧਰ ਸਾਈਡ ਦੇਖਦੇ ਆ। ਆਹ ਲਓ ਜੀ ਸੰਗਤ ਜੀ, ਕਾਫੀ ਬੱਚਿਆਂ ਦੇ ਟੌਇਜ਼ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਵਾ। ਆਹ ਦੇਖੋ ਜੀ, ਤੇ ਸਾਹਮਣੇ ਮੇਲਾ ਜੀ। ਲੋ ਜੀ, ਆ ਮੈਂ ਝੂਲੇ ਦੀ ਤੁਹਾਨੂੰ ਗੱਲ ਕਰਦਾ ਜੀ। ਆਹ ਦੇਖੋ ਜੀ, ਆਹ ਲੋ, ਇਸ ਤਾਂ ਐਂ ਖੜਾ ਹੋ ਜਾਂਦਾ ਜੀ। ਇਹ ਆਹ ਦੇ ਐ ਚੱਲੂ ਆ। ਆਹ ਲੋ ਜੀ ਸੰਗਤ ਜੀ, ਇਹ ਆ ਤੇ ਇਹ ਝੂਲਾ ਦੇਖੋ, ਬਿਲਕੁਲ ਐ ਸਿੱਧਾ ਖੜਾ ਕਰ ਦਿੰਦੇ ਆ। ਇਹ ਵੀ ਬੜਾ ਖਤਰਨਾਕ ਝੂਲਾ। ਜਿਹਨੇ ਝੂਲੇ ਦੇ ਵਿੱਚ ਝੂਲਾ ਲਿਆ, ਜਰੂਰ ਕਮੈਂਟ ਕਰਕੇ ਦੱਸਿਓ। ਆਹ ਦੇਖੋ, ਇਧਰੋਂ ਆਹ ਖੜਾ ਕਰ ਦੇਣਾ ਹੁੰਦਾ ਇਹਨਾਂ ਨੇ। ਲਓ ਜੀ, ਸੰਗਤਾਂ ਦੇਖੋ ਆ ਰਹੀਆਂ ਜੀ, ਬੱਸ ਚੜ੍ਹ ਕੇ ਸੰਗਤਾਂ ਆਈ ਜਾਂਦੀਆਂ ਜੀ। ਆਹ ਲਓ ਜੀ। ਤੇ ਲਓ ਜੀ, ਇੱਧਰ ਦੇਖੋ ਜਲੇਬੀਆਂ ਬਣਦੀਆਂ ਪਈਆਂ ਸੰਗਤ ਜੀ, ਛਕੋ ਜਲੇਬੀਆਂ ਜੀ। ਲਓ ਜੀ, ਇੱਧਰ ਮਿਠਾਈਆਂ। ਲਓ ਜੀ ਸੰਗਤ ਜੀ, ਲਓ ਜੀ ਸੰਗਤ ਜੀ, ਕਰੋ ਸੰਗਤਾਂ ਦਰਸ਼ਨ। ਛੋਟੇ ਬੱਚੇ ਵਾਸਤੇ ਵੀ ਝੂਲੇ ਆ। ਅੱਜ ਤੱਕ ਮੇਰੇ ਵਾਸਤੇ ਉਹ ਸੰਗਤ ਆ ਰਹੀ ਆ ਜੀ ਝੰਡੇ ਲਾ ਕੇ। ਕਾਫੀ ਦੁਕਾਨਾਂ ਲੱਗੀਆਂ ਹੋਈਆਂ ਸੰਗਤ ਜੀ। ਆਹ ਦੇਖੋ ਜੀ, ਇਹ ਦੇਖੀ ਆ ਸੰਗਤ ਜੀ, ਕਾਫੀ ਦੁਕਾਨਾਂ ਲੱਗੀਆਂ ਹੋਈਆਂ ਵਾ। ਇੱਧਰ ਹੀ ਸਾਈਡ ਤੇ ਵੀ ਦੇਖੋ ਜੀ। ਲੋ ਜੀ, ਸੇਲ, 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 ਇੱਕ ਪੀਸ 80 ਰੁਪਏ ਦੇ। ਲੋ ਜੀ, ਸੌਫਟ ਟੋਏ 80 ਰੁਪਏ ਦੇ। ਲੋ ਜੀ ਸੰਗਤ ਜੀ, ਇੱਧਰ ਸਾਈਡ ਵੀ ਦੇਖੋ ਜੀ, ਕਾਫੀ ਲੱਗੇ 10-10 ਰੁਪਏ ਸੇਲ। ਚਲੋ ਜੀ ਸੰਗਤ ਜੀ, 10-10 ਰੁਪਏ ਸੇਲ। ਇੱਧਰ ਸਾਈਡ ਤੇ ਦੇਖੋ, ਸੰਗਤਾਂ ਚੈੱਕ ਕਰੋ ਜੀ, ਆਹ ਸਾਰਾ 10-10 ਰੁਪਏ ਦਾ ਸਮਾਨ ਆ। ਆਹ ਲੋ ਜੀ ਸੰਗਤ ਜੀ, ਦੇਖੋ ਸੰਗਤ ਜੀ, ਕਰੋ ਸੰਗਤਾਂ ਦੇ ਦਰਸ਼ਨ ਜੀ। ਲੰਗਰ ਲੱਗਾ ਜੀ, ਲੰਗਰ। ਸੰਗਤ ਜੀ। ਉਹ ਸੰਗਤ ਦੋਨੋਂ ਸਾਈਡ ਲੰਗਰ ਲੱਗੇ ਹੋਏ ਆ। ਸਾਹਮਣੇ ਵੀ ਲੰਗਰ ਲੱਗਾ ਹੋਇਆ ਸੰਗਤ ਜੀ। ਉਹ ਸੰਗਤਾਂ ਚੈੱਕ ਕਰੋ ਜੀ ਇੱਧਰ। ਇੱਧਰ ਸਾਈਡ ਤੇ ਵੀ ਕਈ ਦੁਕਾਨਾਂ ਲੱਗੀਆਂ ਹੋਈਆਂ ਕੱਪਾਂ ਕੁੱਪਾਂ ਦੀਆਂ। ਤੇ ਕਾਫੀ ਸੰਗਤਾਂ ਆ ਰਹੀਆਂ, ਦੇਖੋ ਜੀ। ਲੋ ਜੀ ਸੰਗਤ ਜੀ, ਦੇਖੀ ਜਾਓ ਜੀ। ਇੱਧਰ ਸਾਈਡ ਵੀ ਦੇਖੋ ਜੀ। ਲੋ ਜੀ, ਇੱਧਰ ਵੀ ਇੱਕ ਬੈਗ ਵਗੈਰਾ ਦੀ ਸਾਰੀਆਂ ਦੁਕਾਨਾਂ ਲੱਗੀਆਂ, ਬੈਗ ਦੀ ਹੋ ਗਈ ਆ, ਭਾਂਡੇ 150 ਰੁਪਏ ਦੋ ਭਾਂਡੇ। ਲੋ ਜੀ ਇੱਧਰ, ਲੋ ਜੀ ਲੰਗਰ ਵੀ ਨਾਲ ਨਾਲ ਜਲ ਸੇਵਾ ਵੀ। ਤੇ ਕਾਫੀ ਸੰਗਤਾਂ ਹੈ। ਲੋ ਜੀ, ਇੱਧਰ ਟੈਟੂ ਦੀ ਦੁਕਾਨ ਲੱਗੀ ਹੋਈ ਆ।
ਦੇਖੋ ਸੰਗਤ ਜੀ, ਕਾਫੀ ਸੰਗਤਾਂ ਕੀ ਟੈਟੂ ਵੀ ਬਣਾਉਣ ਦੀ ਇੱਛੁਕ ਹੁੰਦੀਆਂ ਵਾ ਤੇ ਕਾਫੀ ਦੁਕਾਨਾਂ ਲੱਗੀਆਂ ਹੋਈਆਂ ਟੈਟੂ ਦੀਆਂ। ਤੇ ਲੋ ਜੀ, ਇਹਦਾ ਟੈਟੂ ਬਣਦਾ ਵੀ ਪਿਆ ਵਾ। ਤੇ ਲੋ ਜੀ ਸੰਗਤ ਜੀ, ਆਹ ਦੇਖੋ ਮਾਤਾ ਦੀ ਤਸਵੀਰ ਕਿੰਨੀ ਸੋਹਣੀ ਲੱਗਦੀ ਪਈ ਆ। ਜੈ ਮਾਤਾ ਕਾਲੀ। ਲਓ ਜੀ ਸੰਗਤ ਜੀ, ਦੇਖੋ ਜੀ। ਚਲੋ ਜੀ ਸੰਗਤ ਜੀ, ਛਕੋ ਪ੍ਰਸ਼ਾਦ ਜੀ, ਰਾਜਮਾ ਚਾਵਲ। ਤੇ ਸਾਹਮਣੇ ਲੱਗਾ ਰਾਜਮਾ ਚਾਵਲਾਂ ਦਾ ਲੰਗਰ। ਲੋ ਸੰਗਤਾਂ ਦਾ ਇਕੱਠ ਦੇਖੋ ਜੀ। ਲੋ ਸੰਗਤ ਜੀ, ਕਰੋ ਸੰਗਤਾਂ ਦੇ ਦਰਸ਼ਨ। ਲੋ ਸੰਗਤ ਜੀ, ਕਰੋ ਸੰਗਤਾਂ ਦੇ ਦਰਸ਼ਨ। ਮੇਰੇ ਪਿੱਛੇ ਕਾਫੀ ਸੰਗਤਾਂ ਆ ਰਹੀਆਂ ਹੋਣੀਆਂ। ਉਹ ਜੀ ਇੱਧਰ ਵੀ ਦੇਖੋ ਜੀ। ਉਹ ਜੀ ਸੰਗਤ ਜੀ, ਆਹ ਪੀਪਣੀ ਵੀ ਦੇਖੋ ਹੁੰਦੀ ਆ। ਉਹ ਜੀ ਸੰਗਤਾਂ ਮੱਥਾ ਟੇਕ ਕੇ ਆ ਗਈਆਂ। ਐਂ ਦੀ ਐਂਟਰੀ ਹੈ ਤੇ ਦੂਜੇ ਪਾਸੇ ਦੀ ਐਗਜ਼ਿਟ ਆ। ਲੋ ਜੀ ਸੰਗਤ ਜੀ, ਕਰੋ ਸੰਗਤਾਂ ਦੇ ਦਰਸ਼ਨ। ਤੇ ਲੋ ਜੀ, ਮਾਤਾ ਦੇ ਮੇਲੇ ਦੇ ਵਿੱਚ ਰੋਡ ਦੇ ਉੱਤੇ ਲੱਗ ਰਹੀਆਂ ਸਟੇਜ। ਉਧਰ ਸਾਹਮਣੀ ਸਾਈਡ ਵੀ ਤੇ ਸਟੇਜ ਲੱਗਦੀ ਪਈ ਆ। ਆਹ ਦੇਖੋ ਜੀ, ਪੂਰੇ ਰੋਡ ਤੇ ਰੌਣਕਾਂ ਲੱਗੀਆਂ ਹੋਈਆਂ ਜੀ। ਤੇ ਲੋ ਜੀ, ਇੱਧਰ ਵੀ ਸਟੇਜ ਲੱਗਦੀ ਪਈ ਆ, ਦੇਖੋ ਜੀ ਸੰਗਤ ਜੀ। ਤੇ ਸ਼ਾਮ ਤੱਕ ਰੈਡੀ ਹੋ ਜਾਣਾ ਕੰਮ। ਤੇ ਅੱਗੇ ਵੀ ਉਧਰ ਦੀ ਸਾਈਡ ਦੇਖੋ ਕਿ ਛਬੀਲਾਂ ਲੱਗੀਆਂ ਹੋਈਆਂ ਵਾ। ਚਲੋ ਇਹ ਸੰਗਤ ਜੀ, ਰੋਡ ਤੇ ਲੰਗਰ ਤੇ ਇੱਧਰ ਹੀ ਸਾਈਡ ਛਬੀਲ ਦੇ ਲੰਗਰ ਲੱਗੇ ਹੋਏ ਆ ਜੀ। ਤੇ ਮਾਤਾ ਰਾਣੀ ਦੇ ਜਾਗਰਣ ਦੇ ਉੱਤੇ ਦੇਖੋ ਜੀ, ਮੇਲੇ ਦੇ ਵਿੱਚ ਸਭ ਸੰਗਤਾਂ ਨੇ ਆਪਣੇ ਲੰਗਰ ਲਾਏ ਹੋਏ ਆ। ਤੇ ਦੇਖੋ ਜੀ, ਇੱਧਰ ਹੀ ਸਾਈਡ ਪਿੱਛੇ ਸਟੇਜਾਂ ਲੱਗਦੀਆਂ ਪਈਆਂ ਸੀ, ਪੂਰੇ ਜਾਗਰਣ ਵਾਲਾ ਮਾਹੌਲ ਬਣਿਆ ਹੋਇਆ ਪੂਰਾ। ਲੋ ਜੀ ਗਾਇਸ, ਇਹ ਸੀ ਅੱਜ ਦੀ ਵੀਡੀਓ। I hope ਤੁਹਾਨੂੰ ਮੇਰੇ ਬਾਤ ਸੁਣਦੇ ਨਹੀਂ ਤੇ ਅੱਜ ਦਾ ਵਲੋਗ ਇੱਥੇ ਕਰਦੇ ਐਂਡ। I hope ਤੁਸੀਂ ਸਾਰੇ ਨੇ ਖੁੱਲੇ ਦਰਸ਼ਨ ਕੀਤੇ ਹੋਣੇ ਤੇ ਮੇਰੇ ਪਿੱਛੇ ਤੁਹਾਨੂੰ ਮੰਦਿਰ ਦਿਖਦਾ ਹੋਣਾ ਵਾ। ਚਲੋ ਚੱਲਦੇ ਆ, ਤੁਹਾਨੂੰ ਮਿਲਦੇ ਨੈਕਸਟ ਵੀਡੀਓ ਤੱਕ। ਬਾਏ ਬਾਏ, ਸਤਿ ਸ੍ਰੀ ਅਕਾਲ, ਜੈ ਮਾਤਾ ਦੀ।